ਅਸੀਂ 9 ਵਜੇ ਆਏ ਸੀ तो कुछ भी नहीं था, 10 बजे भी चढ़ा था, कुछ भी नहीं था। सवेरे जब उठे 6 बजे तो देखे टावर खड़ी है।
हार्ट के बीमारी है, शुगर के बीमारी है, चिनिया के बीमारी है, उसका यहाँ रहना नहीं है, चंडीगढ़ जाना है। यहाँ तो सबसे बच्चे, हम कहाँ बेच के जाएंगे? वो पैसा वाला कहीं चल जाएंगे।
ਸਾਨੂੰ ਭਣਕ ਵੀ ਹੈ ਨਹੀਂ ਸੀ ਸਾਡੇ ਟਾਵਰ ਲੱਗ ਰਹੇ ਸੀ, ਐਂ ਤਾਂ ਬੜੀ ਦੂਰ ਦੀ ਗੱਲ ਆ। ਕਿਸੇ ਕੋਲ ਕੋਈ ਸਾਈਨ ਨਹੀਂ ਹੈ, ਕੋਈ ਕੰਸੈਂਟ ਨਹੀਂ ਕਿਸੇ ਮਹੱਲੇ ਨਿਵਾਸੀ ਦੀ। ਇਹ ਇਲੀਗਲ ਤਰੀਕੇ ਨਾਲ ਟਾਵਰ ਰਾਤੋਂ ਰਾਤ ਲਗਾਇਆ ਗਿਆ ਵਾ। ਇਹਦੀ ਪਰਮਿਸ਼ਨ ਕਿਸੇ ਕੋਲ ਇਹਨਾਂ ਕੋਲ ਨਹੀਂ ਹੈਗੀ।
ਗੁਰੂ ਘਰ ਦੀ ਧਰਮਸ਼ਾਲਾ ਆ, ਸੰਗਤ ਖੜਦੀ ਆ, ਬਹਿੰਦੀ ਆ, ਕੀਰਤਨ ਹੁੰਦੇ ਆ, ਕਿਹੜਾ ਇੱਥੇ ਆ ਕੇ ਬੈਠੂਗਾ? ਇੱਕ ਇੱਕ ਦੋ ਦੋ ਬੱਚੇ ਆ, ਬਿਮਾਰੀਆਂ ਲੱਗ ਗਈਆਂ, ਬੱਚਿਆਂ ਨੂੰ ਕੌਣ ਇਲਾਜ ਕਰਾਊਗਾ?
ਸ਼ਖਸ ਤਾਂ ਇਹੀ ਕਹਿ ਰਿਹਾ, ਕਹਿੰਦਾ ਤੁਸੀਂ ਸਾਰੇ ਜਣੇ ਮੋਬਾਈਲ ਯੂਜ਼ ਕਰਦੇ ਹੋ, ਮੋਬਾਈਲ ਯੂਜ਼ ਕਰਨਾ ਬੰਦ ਕਰ ਦਿਓ, ਮੈਂ ਟਾਵਰ ਲਾ ਦੇਣਾ। ਮੈਂ ਕਿਹਾ ਅੰਕਲ ਜੀ, ਅਸੀਂ ਉਹਦੇ ਲਈ ਰਿਚਾਰਜ ਕਰਵਾਉਂਦੇ ਹਾਂ, ਇੰਨੇ ਮਹਿੰਗੇ ਮਹਿੰਗੇ ਪੈਕ ਪਾਉਂਦੇ ਹਾਂ, ਉਹ ਕੰਪਨੀਆਂ ਡਿਸਾਈਡ ਕਰਨਗੀਆਂ, ਕੋਈ ਕਮਰਸ਼ੀਅਲ ਜਗ੍ਹਾ ਆਪਣੀ ਦੇਖਣਗੀਆਂ, ਤੁਸੀਂ ਰੈਜ਼ੀਡੈਂਸ਼ੀਅਲ ਏਰੀਆ 'ਚ ਬਿਨਾਂ ਕੰਸੈਂਟ ਤੋਂ ਨਹੀਂ ਇੱਦਾਂ ਲਗਾ ਸਕਦੇ। ਇਸ ਟਾਵਰ ਦੇ ਸਾਨੂੰ ਸਾਰਿਆਂ ਨੂੰ ਬੜੀ ਪ੍ਰੋਬਲਮ ਹੈ। ਮੇਰੇ ਪਾਪਾ, ਉਹਨਾਂ ਦੀ ਏਜ ਜ਼ਿਆਦਾ, 33% ਉਹਨਾਂ ਦਾ ਹਾਰਟ ਕੰਮ ਕਰਦਾ, 67% ਉਹਨਾਂ ਦਾ ਹਾਰਟ ਕੰਮ ਨਹੀਂ ਕਰਦਾ। ਉਹਨਾਂ ਨੂੰ ਬੜੀ ਦਿੱਕਤ ਹੈ, ਇਸ ਚੀਜ਼ ਦਾ ਡਰ ਹੈ ਸਾਨੂੰ, ਮਤਲਬ ਇਸ ਚੀਜ਼ ਟਾਵਰ ਨਹੀਂ ਲੱਗਣਾ ਚਾਹੀਦਾ, ਇਹ ਟਾਵਰ ਨੂੰ ਜਲਦ ਤੋਂ ਜਲਦ ਰਿਮੂਵ ਕਰਵਾਉਣਾ ਚਾਹੀਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਟਾਵਰਾਂ ਦਾ ਵਿਵਾਦ Ludhiana ਸ਼ਹਿਰ ਦੇ ਵਿੱਚ ਭਖਦਾ ਹੀ ਜਾ ਰਿਹਾ ਹੈ। ਟਾਵਰ ਲਗਾਏ ਜਾ ਰਹੇ ਨੇ, ਲੇਕਿਨ ਕੀ ਇਹਨਾਂ ਦੀ ਪਰਮਿਸ਼ਨ ਬਿਲਡਿੰਗ ਬ੍ਰਾਂਚ ਤੋਂ ਲਿੱਤੀ ਜਾ ਰਹੀ ਹੈ? ਅਗਰ ਬਿਲਡਿੰਗ ਬ੍ਰਾਂਚ ਤੋਂ ਪਰਮਿਸ਼ਨ ਲਿੱਤੀ ਜਾਵੇ ਤਾਂ ਰਾਤ ਅੰਧੇਰੇ ਫੰਧੇਰੇ 'ਚ ਕੰਮ ਟਾਵਰ ਨਾ ਲਗਾਏ ਜਾਣ। ਐਸੇ ਇੱਕ ਮਾਮਲਾ ਲੁਧਿਆਣਾ ਦੇ ਟਿੱਬਾ ਰੋਡ ਗੋਪਾਲ ਨਗਰ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਇੱਕ ਟਾਵਰ ਜਿਹੜਾ ਲਗਾ ਦਿੱਤਾ ਗਿਆ ਰਾਤੋਂ ਰਾਤ। ਇੱਕ ਐਪਲੀਕੇਸ਼ਨ ਜਿਹੜੀ ਦਿੱਤੀ ਗਈ ਹੈ ਪੂਰੇ ਮਹੱਲੇ ਵਾਸੀਆਂ ਵੱਲੋਂ, ਜਿਹੜੀ ਹੈ ਐਮਐਲਏ ਸਾਹਿਬ ਨੂੰ ਸਪੈਸ਼ਲ ਲਿਖੀ ਗਈ ਐਪਲੀਕੇਸ਼ਨ ਕਿ ਕੰਪਲੇਂਟ ਦੇ ਉੱਤੇ ਕੋਈ ਐਕਸ਼ਨ ਲਿੱਤਾ ਜਾਵੇ। ਪੂਰੇ ਦੇ ਪੂਰੇ ਮਹੱਲੇ ਵਾਸੀਆਂ ਦੇ ਸਾਈਨ ਜਿਹੜੇ ਤੁਸੀਂ ਦੇਖ ਸਕਦੇ ਹੋ ਪੂਰੇ ਦੇ ਪੂਰੇ ਨੇ। ਲੇਕਿਨ ਆ ਪਿੱਛੇ ਇੱਕ ਟਾਵਰ ਦੀ ਤਸਵੀਰ ਤੁਹਾਨੂੰ ਦਿਖਦੀ ਹੋਣੀ ਹੈ, ਜੋ ਟਾਵਰ ਜਿਹੜਾ ਪਿੱਛੇ ਲੱਗਾ ਹੋਇਆ ਵਾ, ਇਹ ਦੇਖ ਸਕਦੇ ਹੋ ਕਿ ਟਾਵਰ ਦੀ ਪਰਮਿਸ਼ਨ ਅਗਰ ਹੋਵੇ ਤਾਂ ਇਹ ਟਾਵਰ ਰਾਤੋਂ ਰਾਤ ਕਿਉਂ ਲੱਗ ਜਾਵੇ? ਕਿ ਆਖਿਰ ਚਲੋ ਇੱਕ ਪਾਸੇ ਤਾਂ ਕੰਪਨੀਆਂ ਕਹਿ ਦਿੰਦੀਆਂ, ਜੋ ਕਲਾਇੰਟ ਹੁੰਦੇ ਨੇ ਇਹਨਾਂ ਦੇ, ਉਹ ਕਹਿ ਦਿੰਦੇ ਕਿ ਟਾਵਰ ਦੀ ਫੋਨ ਦੀ ਰੇਂਜ ਮਰ ਜਾਂਦੀ ਹੈ, ਲੇਕਿਨ ਫੋਨ ਦੀ ਰੇਂਜ ਮਰਨ ਦੇ ਨਾਲ ਇੱਕ ਮੁਹੱਲੇ ਵਾਲਿਆਂ ਦੀ ਇੱਕ ਐਨਓਸੀ ਲੱਗਦੀ ਹੈ, ਮੁਹੱਲੇ ਵਾਲਿਆਂ ਦੀ ਸਾਈਨ ਹੁੰਦੇ ਨੇ ਕਿ ਸਾਨੂੰ ਟਾਵਰ ਲਗਾਉਣ ਤੋਂ ਕੋਈ ਵੀ ਮਤਲਬ ਖਤਰਾ ਨਹੀਂ ਹੈਗਾ, ਤੁਸੀਂ ਟਾਵਰ ਲਗਾ ਸਕਦੇ ਹੋ। ਲੇਕਿਨ ਇੱਕ ਕਮਰਸ਼ੀਅਲ ਸਾਈਡ ਵੀ ਹੁੰਦੀ ਹੈ, ਇੱਕ ਡੋਮੈਸਟਿਕ ਸਾਈਡ ਵੀ ਹੁੰਦੀ ਹੈ, ਲੇਕਿਨ ਆਹ ਡੋਮੈਸਟਿਕ ਸਾਈਡ ਨਹੀਂ ਹੈ, ਇਹ ਡੋਮੈਸਟਿਕ ਸਾਈਡ ਹੈ, ਕਮਰਸ਼ੀਅਲ ਨਹੀਂ ਹੈਗੀ ਹੈ। ਲੇਕਿਨ ਮੁਹੱਲੇ ਵਾਲਿਆਂ ਨੇ ਕੋਈ ਐਨਓਸੀ ਨਹੀਂ ਦਿੱਤੀ। ਲੇਕਿਨ ਮੁਹੱਲੇ ਵਾਲਿਆਂ ਨੇ ਥੱਲੇ ਜਾ ਕੇ ਗੱਲਬਾਤ ਕਰਦੇ ਹਾਂ, ਲੇਕਿਨ ਤੁਹਾਨੂੰ ਟਾਵਰ ਦੀ ਤਸਵੀਰਾਂ ਦਿਖਾ ਰਹੇ ਹਾਂ, ਜੋ ਦੱਸਿਆ ਜਾਂਦਾ ਕੋਈ ਆਪ ਦਾ ਲੀਡਰ ਹੈਗਾ ਜਿਹਦੇ ਘਰੇ ਆ ਟਾਵਰ ਲੱਗਾ ਹੋਇਆ, ਆਪ ਪਾਰਟੀ ਦਾ ਲੀਡਰ ਹੈ ਜਿਹਦੇ ਘਰੇ ਇਹ ਟਾਵਰ ਲਗਾਇਆ ਗਿਆ ਵਾ। ਲੇਕਿਨ ਆਮ ਆਦਮੀ ਪਾਰਟੀ ਕਹਿੰਦੀ ਹੈ ਆਮ ਲੋਕਾਂ ਦੀ ਪਾਰਟੀ ਹੈ, ਲੋਕਾਂ ਦੀ ਸਰਕਾਰ ਹੈ, ਲੇਕਿਨ ਉਹੀ ਮਹੱਲੇ ਵਾਲਿਆਂ ਨਾਲ ਕਿਤੇ ਨਾ ਕਿਤੇ ਵਿਰੋਧ ਵਿੱਚ ਆ ਗਏ ਹੋਏ ਨੇ। ਮਹੱਲਾ ਪੂਰਾ ਵਿਰੋਧ ਤੇ ਲੱਗਾ ਹੋਇਆ ਵਾ। ਲੇਕਿਨ ਗੱਲਬਾਤ ਵੀ ਕਰਾਂਗੇ ਉਸ ਸ਼ਖਸ ਦੇ ਨਾਲ, ਲੇਕਿਨ ਮਹੱਲੇ ਵਾਲੇ ਨਾਲ ਹੈ, ਨੀਚੇ ਜਾ ਕੇ ਮਹੱਲੇ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਪੂਰਾ ਮਾਮਲਾ ਸੁਣਾਉਂਦੇ ਹਾਂ, ਆਖਿਰ ਇਹ ਆਮ ਆਦਮੀ ਪਾਰਟੀ ਦਾ ਵਰਕਰ ਹੈ ਕੌਣ ਹੈ। ਤੁਹਾਨੂੰ ਦੱਸ ਦਈਏ ਕਿ ਹਲਕਾ ਪੂਰਬੀ ਦੇ ਵਿੱਚ ਮੌਜੂਦ ਆ, ਜਿੱਥੇ ਇਹ ਦੱਸਿਆ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰੇ ਜਿਹੜਾ ਟਾਵਰ ਲਗਾਇਆ ਗਿਆ। ਟਾਵਰ ਇੱਕ ਪਾਸੇ ਕਿਹਾ ਜਾਂਦਾ ਕਿ 5G tower ਲੱਗ ਰਹੇ ਨੇ, ਲੇਕਿਨ ਉਹਦੀ ਰੇਡੀਏਸ਼ਨ ਵੀ ਕਾਫੀ ਪੈਂਦੀ ਹੈ। ਆਵਾਮ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੌਣ ਹੈ ਇਸ ਸ਼ਖਸ ਜਿਹਦੇ ਘਰੇ ਟਾਵਰ ਲੱਗਾ ਤੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਮੀਤ ਸਿੰਘ ਕੰਡਾ। ਇਹ ਸਾਡੇ ਘਰ ਦੀ ਬੈਕ ਸਾਈਡ ਤੇ ਐਡਵੋਕੇਟ ਪਰਮਿੰਦਰ ਸਿੰਘ ਸੰਧੂ ਆ, ਉਹਨਾਂ ਦੇ ਪਾਪਾ ਫੌਜੀ ਰਿਟਾਇਰ ਹੋਏ ਨੇ, ਉਹਨਾਂ ਨੇ ਇਹ ਟਾਵਰ ਆਪਣੇ ਘਰੇ ਲਗਵਾਇਆ ਵਾ। ਸਾਨੂੰ ਕਿਸੇ ਨੂੰ, ਮਹੱਲੇ ਨਿਵਾਸੀ ਨੂੰ ਕਿਸੇ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਸੀਗੀ। ਸਵੇਰੇ ਜਦੋਂ ਅਸੀਂ ਉੱਠੇ ਤਾਂ ਸਾਰਾ ਮਹੱਲਾ ਇਕੱਠਾ ਹੋਇਆ ਸੀ, ਸਾਨੂੰ ਉਦੋਂ ਪਤਾ ਲੱਗਿਆ ਕਿ ਰਾਤੋ ਰਾਤ ਇਹ ਟਾਵਰ ਇੰਸਟਾਲ ਕਰ ਦਿੱਤਾ ਗਿਆ ਵਾ। ਇਸ ਟਾਵਰ ਦੇ ਸਾਨੂੰ ਸਾਰਿਆਂ ਨੂੰ ਬੜੀ ਪ੍ਰੋਬਲਮ। ਮੇਰੇ ਪਾਪਾ, ਉਹਨਾਂ ਦੀ ਏਜ ਜ਼ਿਆਦਾ, 33% ਉਹਨਾਂ ਦਾ ਹਾਰਟ ਕੰਮ ਕਰਦਾ, 67% ਉਹਨਾਂ ਦਾ ਹਾਰਟ ਕੰਮ ਨਹੀਂ ਕਰਦਾ। ਉਹਨਾਂ ਨੂੰ ਬੜੀ ਦਿੱਕਤ ਹੈ, ਇਸ ਚੀਜ਼ ਦਾ ਡਰ ਹੈ ਸਾਨੂੰ, ਮਤਲਬ ਇਸ ਚੀਜ਼ ਟਾਵਰ ਨਹੀਂ ਲੱਗਣਾ ਚਾਹੀਦਾ, ਇਹ ਟਾਵਰ ਨੂੰ ਜਲਦ ਤੋਂ ਜਲਦ ਰਿਮੂਵ ਕਰਵਾਉਣਾ ਚਾਹੀਦਾ। ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ ਸੀ, ਪਰ ਕਿਸੇ ਵਜ੍ਹਾ ਕਰਕੇ ਉਹ ਅਵੇਲੇਬਲ ਨਹੀਂ ਸੀਗੇ ਦਫ਼ਤਰ 'ਚ ਅੱਜ, ਜਿਸ ਕਰਕੇ ਇਹ ਪੋਸਟਪੋਨ ਹੋ ਗਿਆ। ਅਸੀਂ ਸਾਰੇ ਮਹੱਲਿਆਂ ਨੇ ਇੱਕ ਲੈਟਰ ਲਿਖੀ ਹੋਈ ਹੈ, ਮਹੱਲੇ ਦੇ ਸਾਈਨ ਹੋਏ।
ਨਹੀਂ ਬਾਈ ਜੀ, ਚਲੋ ਲੈਟਰ ਲਿਖਤੀ ਹੈ ਕਿ ਤੁਸੀਂ ਤੁਹਾਡੇ ਕੋਲ ਕਿਸੇ ਇਹਨਾਂ ਨੇ ਸਾਈਨ ਕਰਾਏ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ, ਟਾਵਰ ਲਗਾ ਸਕਦੇ ਆ, ਕੁਛ ਐਸੀ ਕੰਡੀਸ਼ਨ ਰੱਖੀ?
ਸਰ, ਇਹ ਸਾਈਨ ਕਰਵਾਉਣਾ ਬਹੁਤ ਦੂਰ ਦੀ ਗੱਲ ਆ, ਸਾਡੇ ਨਾਲ ਕਿਸੇ ਨੇ ਰਾਇ ਤੱਕ ਸਾਨੂੰ ਭਣਕ ਵੀ ਹੈ ਨਹੀਂ ਸੀ ਸਾਡੇ ਟਾਵਰ ਲੱਗ ਰਿਹਾ। ਸਾਈਨ ਤਾਂ ਬੜੀ ਦੂਰ ਦੀ ਗੱਲ ਆ, ਕਿਸੇ ਕੋਲ ਕੋਈ ਸਾਈਨ ਨਹੀਂ ਹੈ, ਕੋਈ ਕੰਸੈਂਟ ਨਹੀਂ ਕਿਸੇ ਮਹੱਲੇ ਨਿਵਾਸੀ ਦੀ। ਇਹ ਇਲੀਗਲ ਤਰੀਕੇ ਨਾਲ ਟਾਵਰ ਰਾਤੋਂ ਰਾਤ ਲਗਾਇਆ ਗਿਆ ਵਾ, ਇਹਦੀ ਪਰਮਿਸ਼ਨ ਕਿਸੇ ਕੋਲ ਇਹਨਾਂ ਕੋਲ ਨਹੀਂ ਹੈਗੀ।
रातों रात लगाया चोरी।
ਕੀ ਆਮ ਆਦਮੀ ਪਾਰਟੀ ਹੁਣ ਧੱਕਾ ਕਰ ਰਹੀ ਹੈ?
ਬਿਲਕੁਲ ਧੱਕਾ ਕਰ ਰਹੀ ਹੈ ਜੀ ਆਮ ਆਦਮੀ ਪਾਰਟੀ। ਇਲੈਕਸ਼ਨ ਵੇਲੇ ਤਾਂ ਕਹਿ ਰਹੇ ਸੀ ਵੀ ਆਮ ਆਮ ਲੋਕਾਂ ਦੀ ਪਾਰਟੀ ਹੈ ਤੇ ਹੁਣ ਇਹ ਰਾਤੋਂ ਰਾਤ ਸਾਡੇ ਪਿੱਛੇ ਟਾਵਰ ਲਗਾ ਦਿੱਤਾ ਗਿਆ ਹੈ।
ਲੇਕਿਨ ਐਮਐਲਏ ਸਾਹਿਬ ਤਾਂ ਬਹੁਤ ਵਧੀਆ ਐਮਐਲਏ ਨੇ, ਵਿਧਾਇਕ ਸਾਹਿਬ ਨੇ, ਲੇਕਿਨ ਵਿਧਾਇਕ ਸਾਹਿਬ ਨੂੰ ਤੁਸੀਂ ਗੱਲਬਾਤ ਕੀਤੀ? ਕਿਉਂਕਿ ਉਹਨਾਂ ਦੀ ਪਾਰਟੀ ਦਾ ਕੋਈ ਵਰਕਰ ਹੋਣਾ ਵਾ, ਐਮਐਲਏ ਸਾਹਿਬ ਦੀ ਗੱਲ ਨੌਲੇਜ ਚੋਂ ਕੱਢ ਦਿੱਤਾ, ਰਿਮੂਵ ਕੀਤਾ ਜਾ ਸਕਦਾ ਸੀ।
ਹਾਂਜੀ ਹਾਂਜੀ, ਉਹ ਅਸੀਂ ਹੁਣ ਗਏ ਸੀਗੇ ਤੇ ਐਮਐਲਏ ਸਾਹਿਬ ਮਿਲੇ ਨਹੀਂ ਗਏ ਤੇ ਹੁਣ ਫਿਰ ਅਸੀਂ ਦੁਬਾਰਾ ਜਾਵਾਂਗੇ ਜੀ ਉਹਨਾਂ ਕੋਲ ਤੇ ਹਾਂਜੀ, ਇਹ ਟਾਵਰ ਹਟਾਇਆ ਜਾਵੇ ਜ਼ਰੂਰ, ਇਹ ਸਾਨੂੰ ਬਹੁਤ ਪਰੇਸ਼ਾਨੀ।
ਕਿੰਨਾ, ਹਾਂਜੀ, ਕਿੰਨਾ ਕੁ ਧੱਕਾ ਹੋ ਰਿਹਾ ਹੈ, ਗੱਲ ਕੀਤੀ ਹੈ ਬਾਈ?
ਧੱਕਾ ਜੀ ਇਹ ਪੂਰਾ। ਅਸੀਂ ਇਹਨਾਂ ਨਾਲ ਗੱਲ ਕੀਤੀ ਸੀ ਇਹਨਾਂ ਦੇ ਬੇਟੇ ਨਾਲ ਤੇ ਉਹਨਾਂ ਨੇ ਸਾਨੂੰ ਇਸ ਚੀਜ਼ ਦਾ ਯਕੀਨ ਦਿਵਾਇਆ ਕਿ ਮੈਂ ਕੰਪਨੀ ਨਾਲ ਗੱਲ ਕਰਦਾ ਹਾਂ ਤੇ ਕੰਪਨੀ ਨਾਲ ਗੱਲ ਕਰਕੇ ਤੇ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਹਟਾਇਆ ਜਾਵੇ ਤੇ ਬਾਕੀ ਸਾਨੂੰ ਕਹਿੰਦੇ ਕੋਈ ਜਗ੍ਹਾ ਦੇ ਦਿਓ, ਜਗ੍ਹਾ ਕਿਤੇ ਹੋਰ ਪਾਸੇ ਇਹਨੂੰ ਟਰਾਂਸਫਰ ਕਰ ਦਿੰਦੇ ਹਾਂ। ਹੁਣ ਦੇਖੋ, ਹੁਣ ਜਗ੍ਹਾ ਅਸੀਂ ਕਿੱਥੋਂ ਲੱਭੀਏ ਜੀ ਜਾ ਕੇ? ਠੀਕ ਹੈ ਜੀ, ਬੇਨਤੀ।
ਨਹੀਂ, ਜਦੋਂ ਕੰਪਨੀ ਨਾਲ ਗੱਲ ਕੀਤੀ ਜਾਵੇਗੀ, ਤੁਹਾਨੂੰ ਰਿਮੂਵ ਕਰਨ ਦੀ ਗੱਲ ਕੀਤੀ ਜਾਊਗੀ, ਲੇਕਿਨ ਅਗਰ ਇੰਸਟਾਲ ਕਰਨ ਲੱਗੇ ਸੀ ਉਦੋਂ ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ?
ਬਿਲਕੁਲ ਨਹੀਂ ਜੀ, ਸਾਨੂੰ ਕਿਸੇ ਨੂੰ ਵੀ ਨਹੀਂ ਦੱਸਿਆ ਗਿਆ ਜੀ। ਇਹ ਤਾਂ ਸਵੇਰੇ ਪਤਾ ਲੱਗਿਆ ਕਿ ਰਾਤੋਂ ਰਾਤ ਇਹ ਟਾਵਰ ਇੰਸਟਾਲ ਹੋਇਆ ਜੀ।
ਮਤਲਬ ਰਾਤ ਨੂੰ ਹਨੇਰੇ 'ਚ ਕੰਮ ਹੋ ਗਿਆ, ਦਿਨ ਦੀ ਰੋਸ਼ਨੀ 'ਚ ਪਤਾ ਲੱਗ ਗਿਆ?
ਨਹੀਂ, ਬਿਲਕੁਲ ਨਹੀਂ ਪਤਾ ਲੱਗਿਆ ਜੀ, ਬਿਲਕੁਲ ਨਹੀਂ ਪਤਾ ਲੱਗਿਆ ਜੀ।
ਦਿਨ ਦੀ ਰੋਸ਼ਨੀ 'ਚ ਕਿੰਨੇ ਵਜੇ ਕੰਮ ਹੋ ਗਿਆ ਹੋਣਾ ਬਾਈ ਵੈਸੇ?
ਰਾਤ ਨੂੰ ਤਕਰੀਬਨ 1:30 ਵਜੇ ਦਾ ਟਾਈਮ ਹੋਣਾ।
ਰਾਤ ਨੂੰ ਅਸੀਂ 9 ਵਜੇ ਆਏ ਸੀ तो कुछ भी नहीं था। 10 बजे भी चढ़े था, कुछ भी नहीं था। सवेरे जब उठे 6 बजे तो देखे टावर खड़ी है।
ਮੌਤ ਖੜੀ ਹੈ।
हाँ जी, हाँ, सिरे मुड़ खड़ी खड़ी है।
ਹਾਂ, ਫਿਰ ਤੁਸੀਂ ਤੇ ਰਾਤੋਂ ਰਾਤ ਹੀ ਲਾ ਗਏ।
रातों रात ते लगा दी है, चोरी चोरी रात रात लग गया।
चोरी चोरी लगा दिया वो।
ਇਹ ਟਾਵਰ ਵਾਲੇ ਚੋਰ ਤਾਂ ਨਹੀਂ ਬਣ ਗਏ?
पता नहीं जी, ਜੇ ਇਹਦੀ ਗੱਲ ਹੈ ਤਾਂ ਹੀ ਤਾਂ ਬੰਨਾ।
वो पैसे का लालची है, चोर चोर दूसरे का जिंदगी खराब कर दी है वो। बताइए, हार्ट के बीमारी है, शुगर के बीमारी है, चिनिया के बीमारी है, उसका यहाँ रहना नहीं है, चंडीगढ़ जाना है। यहाँ तो सबके बच्चे, हम कहाँ बेच के जाएंगे? वो पैसा वाला कहीं चल जाएंगे, हम कहाँ जा सकते हैं बताइए? यहाँ बेचो वहाँ बेचो, पैसा तो कहीं जा सकते हैं। चिनिया बीमारी, हार्ट के बीमारी सब है, हटाओ। वो यही कंपनी वाला चाहे सरकार के है, वो टावर हटाओ तो हटाओ, सिर पर मोड़ा पर बांध दिया, वो धर दिया, हटाना तो हटाना है।
मेरा घर के छत पर है, वहाँ हमारा सेबरा से भूख पानी खाना भी नहीं खाए हम, हमारा सिर भी दर्द हो गया, हार्ट भी बीमारी है।
डर क्या लग गया?
डर लगे जो बीमारी हो, हार्ट बीमारी, कैंसर बीमारी है। हाँ, सुबह से खाना भी नहीं खाए, सुबह से हम यही फेर में हैं।
कहा कि टावर से बीमारी लगती है?
अरे एक जगह बेच के इधर आए, टावर के जगह बेच के इधर आए सेरा कॉलोनी में से। अब बताइए, वहाँ से बेच के इधर, अब बेच के कहाँ जाए? उतना तो कमाई है नहीं जो हम बेच बेच के घाटा लगा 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 जाए कहीं कहीं हैं। वो तो पैसा ले, वो बाल बच्चा लेकर चंडीगढ़ जा रहे हैं।
ਇਹ ਲਾਲਚ ਪਿੱਛੇ ਕਿਉਂ ਲਗਵਾ ਲਿੱਤਾ ਜਾਂਦਾ? ਵੈਸੇ ਗੱਲ ਕੀਤੀ ਜਾਵੇ, ਲਾਲਚ ਲਾਲਚ ਕੀ ਹੈ ਪੈਸੇ ਦੀ?
ਲਾਲਚ ਪੈਸੇ ਦਾ ਇਹ ਆ ਕਿ ਸਰਕਾਰਾਂ ਪੂਰਾ ਸਾਥ ਦਿੰਦੀਆਂ ਨੇ ਇਹਦੇ ਵਿੱਚ।
ਕੰਪਨੀ ਵਾਲਾ
ਸਰਕਾਰਾਂ ਨੂੰ ਵੀ ਇਹ ਚਾਹੀਦਾ ਕਿ ਜਦੋਂ ਤੁਸੀਂ ਪਰਮਿਸ਼ਨ ਦਿੰਦੇ ਮਹੱਲੇ ਵਾਲੇ ਮਹੱਲੇ ਵਾਲਿਆਂ ਦੀ ਪਰਮਿਸ਼ਨ ਲੈ ਕੇ, ਅਗਰ ਮਹੱਲੇ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਵਿੱਚ ਕੀ ਹੁੰਦਾ, ਮਹੱਲੇ ਵਾਲਿਆਂ ਦਾ ਸਾਈਨ ਹੋਣੇ ਚਾਹੀਦੇ ਸੀ।
ਕੰਪਨੀ ਵਾਲਾ ਦਾ ਫਾਇਦਾ, ਕੰਪਨੀ ਵਾਲਾ लगाओ।
ਹੁਣ ਅਸੀਂ ਐਮਐਲਏ ਸਾਹਿਬ ਨੂੰ ਸਾਈਨ ਕਰਕੇ ਦਿੱਤੇ ਨੇ ਸਭ ਨੇ। ਜੇ ਇਸੇ ਤਰ੍ਹਾਂ ਅਗਰ ਟਾਵਰ ਦੀ ਪਰਮਿਸ਼ਨ ਲੈਣ ਵਾਲੇ ਕਿਸੇ ਤੋਂ ਸਾਈਨ ਕਰਵਾਏ ਜਾਂਦੇ, ਆਪਾਂ ਆਪਣਾ ਵਿਊ ਦੇ ਦਿੰਦੇ ਕਿ ਕੀ ਸਾਡੇ ਵਿਊ ਨੇ। ਇਹ ਤਾਂ ਨਿਰਾ ਧੱਕਾ ਆ, ਬਿਲਕੁਲ ਧੱਕਾ ਆ, ਉਤਾਰਨਾ ਚਾਹੀਦਾ।
ਕਿਸੇ ਕੋ ਸਾਈਨ ਨਹੀਂ ਕਰਾਏ ਗਏ?
ਨਹੀਂ, ਸਾਡੇ ਕੋਲ ਕਿਸੇ ਕੋਲ ਕੋਈ ਸਾਈਨ ਨਹੀਂ ਕਰਵਾਇਆ ਗਿਆ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ, ਨਾ ਹੀ ਸਾਡੇ ਨਾਲ ਕੋਈ ਦੱਸਿਆ ਵੀ ਅਸੀਂ ਅੱਜ ਕੰਮ ਇਹ ਕਰਾਂਗੇ। ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਇਸ ਬਹੁਤ ਗਲਤ ਕੰਮ ਕੀਤਾ ਵਾ ਉਹਨਾਂ ਮਹੱਲੇ ਦੇ ਵਿੱਚ।
ਕਿੱਥੇ ਲਾਉਂਗੇ ਫਿਰ ਕੱਟ?
ਜਿੱਥੇ ਸਾਨੂੰ ਲੱਗਿਆ, ਅਸੀਂ ਜਿੱਥੇ ਅਸੀਂ ਤਾਂ ਜਿਹਨੇ ਜਿਹਨੇ ਦੀ ਪਰਮਿਸ਼ਨ ਦਿੱਤੀ ਆ, ਐਮਐਲਏ ਸਾਹਿਬ ਨੇ ਪਰਮਿਸ਼ਨ ਦਿੱਤੀ ਆ, ਆਪਾਂ ਭੋਲੇ ਦਫ਼ਤਰ ਅੱਗੇ।
क्यों लगाता है?
ਐਮਐਲਏ ਸਾਹਿਬ ਦੀ ਪਰਮਿਸ਼ਨ ਦੇ ਸਕਦੇ। ਐਕਚੁਅਲੀ ਇਹ ਲੱਗਦਾ ਵਾ ਕਿ ਬਿਲਡਿੰਗ ਬ੍ਰਾਂਚ ਦੇ ਅਫਸਰਾਂ ਦੀ ਐਨਓਸੀ ਚਾਹੀਦੀ ਹੁੰਦੀ, ਬਿਲਡਿੰਗ ਬ੍ਰਾਂਚ ਦੀ ਐਨਓਸੀ ਚਾਹੀਦੀ ਹੁੰਦੀ ਹੈ। ਉਸ ਤੋਂ ਬਾਅਦ ਸੰਬੰਧੀ ਜਿਹੜਾ ਟਾਵਰ ਲਗਾ ਰਿਹਾ, ਉਹਨਾਂ ਕੋਲ ਡਾਕੂਮੈਂਟ ਹੁੰਦੇ ਨੇ, ਉਹ ਚਾਹੀਦੇ ਹੁੰਦੇ ਨੇ। ਲੇਕਿਨ ਅਗਰ ਤੁਸੀਂ ਉਹ ਦੇਖੇ, ਇਹਨਾਂ ਨੇ ਦਿਖਾਉਣ ਦਾ ਵਿਸ਼ਵਾਸ ਦਿੱਤਾ ਤੁਹਾਨੂੰ, ਤੁਸੀਂ ਗੱਲਬਾਤ ਕੀਤੀ ਹੋਣੀ ਤਾਂ?
ਨਹੀਂ, ਕੋਈ ਨਹੀਂ, ਕੁਛ ਨਹੀਂ, ਕੁਛ ਨਹੀਂ।
ਜਦ ਮਹੱਲੇ 'ਚ ਕਿਸੇ ਨੂੰ ਪਤਾ ਹੀ ਨਹੀਂ ਟਾਵਰ ਲੱਗਿਆ ਕਿ ਨਹੀਂ ਲੱਗਿਆ, ਸਾਰੇ ਸਵੇਰੇ ਦੇਖੇ ਆ।
ਰਾਤੋਂ ਰਾਤ ਹੀ ਲਾਤਾ?
ਰਾਤੋਂ ਰਾਤ ਹੀ ਲੱਗਿਆ ਹੈ।
ਸੰਗਤ ਬਹਿੰਦੀ ਆ, ਖੜਦੀ ਆ।
ਕਿੱਦਾਂ?
ਦੇਖੋ ਜੀ, ਕੋਲ ਗੁਰੂ ਘਰ ਦੀ ਧਰਮਸ਼ਾਲਾ ਆ, ਸੰਗਤ ਖੜਦੀ ਆ, ਬਹਿੰਦੀ ਆ, ਕੀਰਤਨ ਹੁੰਦੇ ਆ, ਕਿਹੜਾ ਇੱਥੇ ਆ ਕੇ ਬੈਠੂਗਾ? ਇੱਕ ਇੱਕ ਦੋ ਦੋ ਬੱਚੇ ਆ, ਬਿਮਾਰੀਆਂ ਲੱਗ ਗਈਆਂ ਬੱਚਿਆਂ ਨੂੰ ਕੌਣ ਇਲਾਜ ਕਰਾਊਗਾ?
ਇਹ ਕਰਾ ਕੇ ਦਊਗਾ?
ਕੋਈ ਨਹੀਂ ਕਰਾਊਗਾ, ਗਰੀਬ ਲੋਕ ਅਸੀਂ ਤਾਂ ਗਰੀਬ ਲੋਕ ਆ, ਕੋਈ ਨਹੀਂ ਕਰਾਉਂਦਾ ਹੈਗਾ। ਬਸ ਇਹ ਆ, ਸਾਡਾ ਚੱਕਣਾ ਚਾਹੀਦਾ ਇਹ ਟਾਵਰ।
ਤੁਸੀਂ ਮਿਲੋਗੇ ਕਾਰਪੋਰੇਸ਼ਨ ਨੂੰ?
ਬਹਿੰਦੀ ਆ ਇੱਥੇ ਸਭ।
ਹਾਂਜੀ।
ਕਾਰਪੋਰੇਸ਼ਨ ਦੀ ਬਿਲਡਿੰਗ ਬ੍ਰਾਂਚ ਨੂੰ ਮਿਲੋਗੇ?
ਹਾਂਜੀ, ਜੇ ਅਸੀਂ ਉੱਥੇ ਤੱਕ ਪਹੁੰਚਾਂਗੇ ਜੀ, ਜ਼ਰੂਰ ਮਿਲ।
ਕੀ ਲਾਗੇ ਤਾਂ ਹੈਗੀ ਹੈ ਕਿਲੋਮੀਟਰ।
ਹਾਂਜੀ, ਜਾਵਾਂਗੇ ਜੀ, ਤਾਂ ਜਾਵਾਂਗੇ, ਜ਼ਰੂਰ ਜਾਣਾ ਪੈਣਾ ਸਾਨੂੰ ਤਾਂ ਹਟਾਉਣ ਵਾਸਤੇ।
ਭਾਈ, ਇਦਾਂ ਜਿੱਦਾਂ ਆਪਾਂ ਕੋਈ ਮਕਾਨ ਪਲਾਟ ਵੇਚਣਾ ਹੁੰਦਾ, ਉਹਦੇ ਲਈ ਕਹਿੰਦੇ ਸੀ ਕਿ ਹੁਣ ਤਾਂ ਚਲੋ ਮਾਫ ਕੀਤੀਆਂ ਰਜਿਸਟਰੀਆਂ ਨੇ, ਐਨਓਸੀ ਮਾਫ ਕੀਤੀ ਆ, ਪਰ ਪਹਿਲਾਂ ਜਦੋਂ ਕਿਸੇ ਆਮ ਬੰਦੇ ਨੇ ਆਪਣਾ ਮਕਾਨ ਵੇਚਣਾ ਹੁੰਦਾ ਸੀ ਜਾਂ ਖਰੀਦਣਾ ਹੁੰਦਾ ਸੀਗਾ, ਉਹਦੀ ਰਜਿਸਟਰੀ ਨਹੀਂ ਹੁੰਦੀ ਸੀ, ਉਹਨੂੰ ਉਹਦੇ ਲਈ ਬੜੀ ਐਨਓਸੀ ਲੈਣ ਲਈ ਕਿੰਨੀ ਜੱਦੋ-ਜਹਿਦ ਕਰਨੀ ਪੈਂਦੀ ਸੀਗੀ। ਇਹਦੀ ਐਨਓਸੀ ਕਿੱਦਾਂ ਮਿਲ ਸਕਦੀ ਹੈ? ਇੱਕ ਬੰਦੇ ਨੂੰ ਮਕਾਨ ਦੀ ਐਨਓਸੀ ਨਹੀਂ ਮਿਲਦੀ ਵੇਚਣ ਵਾਸਤੇ, ਖਰੀਦਣ ਵਾਸਤੇ, ਇਹਨਾਂ ਨੂੰ ਐਨਓਸੀ ਇੰਨੀ ਜਲਦੀ ਕਿੱਦਾਂ ਮਿਲ ਜਾਂਦੀ ਹੈ? ਜੇ ਮਿਲ ਜਾਂਦੀ ਤਾਂ ਸਾਹਮਣੇ ਲੈ ਕੇ ਆਉਣ। ਸਾਡਾ ਇਹੀ ਸਵਾਲ ਹੈ।
ਤੁਹਾਡੀ ਗੱਲਬਾਤ ਹੋਈ, ਕੀ ਕਿਹਾ ਗਿਆ ਸ਼ਖਸ ਵੱਲੋਂ?
ਸ਼ਖਸ ਤਾਂ ਇਹੀ ਕਹਿ ਰਿਹਾ, ਕਹਿੰਦਾ ਤੁਸੀਂ ਸਾਰੇ ਜਣੇ ਮੋਬਾਈਲ ਯੂਜ਼ ਕਰਦੇ ਹੋ, ਮੋਬਾਈਲ ਯੂਜ਼ ਕਰਨਾ ਬੰਦ ਕਰ ਦਿਓ, ਮੈਂ ਟਾਵਰ ਲਾ ਦੇਣਾ। ਮੈਂ ਕਿਹਾ ਅੰਕਲ ਜੀ, ਅਸੀਂ ਉਹਦੇ ਲਈ ਰਿਚਾਰਜ ਕਰਵਾਉਂਦੇ ਹਾਂ, ਇੰਨੇ ਮਹਿੰਗੇ ਮਹਿੰਗੇ ਪੈਕ ਪਾਉਂਦੇ ਹਾਂ, ਉਹ ਕੰਪਨੀਆਂ ਡਿਸਾਈਡ ਕਰਨਗੀਆਂ, ਕੋਈ ਕਮਰਸ਼ੀਅਲ ਜਗ੍ਹਾ ਆਪਣੀ ਦੇਖਣਗੀਆਂ, ਤੁਸੀਂ ਰੈਜ਼ੀਡੈਂਸ਼ੀਅਲ ਏਰੀਆ 'ਚ ਬਿਨਾਂ ਕੰਸੈਂਟ ਤੋਂ ਨਹੀਂ ਇੱਦਾਂ ਲਗਾ ਸਕਦੇ। ਉਹ ਉਲਟਾ ਕਹਿੰਦੇ ਕੋਈ ਗੱਲ ਨਹੀਂ, ਹੁਣ ਲੱਗ ਗਿਆ ਤਾਂ ਲੱਗ ਗਿਆ। ਹੁਣ ਅਸੀਂ ਇਹਦੇ ਵਿੱਚ ਦੱਸੋ ਕੀ ਕਰ ਸਕਦੇ ਹਾਂ?
ਅਸੀਂ ਐਮਐਲਏ ਸਾਹਿਬ ਨੂੰ ਰਿਕੁਐਸਟ ਕਰਾਂਗੇ, ਸਾਰੀ ਜਨਤਾ ਦਾ ਵਿਸ਼ਵਾਸ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ, ਇਹ ਵਿਸ਼ਵਾਸ ਬਣਿਆ ਰਵੇ, ਇਹ ਵਿਸ਼ਵਾਸ ਨੂੰ ਤੁਸੀਂ ਬਣਾ ਕੇ ਰੱਖਣਾ, ਇਹਨਾਂ ਤੇ ਕਾਰਵਾਈ ਕਰੋ, ਜਲਦ ਤੋਂ ਜਲਦ ਇਹ ਟਾਵਰ ਉਤਰਵਾਇਆ ਜਾਵੇ।
ਦੇਖਦੇ ਹੁਣ ਇਹ ਗੱਲਬਾਤ ਤਾਂ ਕਰਦੇ ਹਾਂ, ਦੂਜੀ ਪਾਰਟੀ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਡੇ ਕੋਲ ਕਿਹੜੇ ਡਾਕੂਮੈਂਟ ਹੈਗੇ ਆ, ਤੁਸੀਂ ਇਹ ਟਾਵਰ ਲਗਾਇਆ। ਮਹੱਲੇ ਵਾਲਿਆਂ ਵੱਲੋਂ ਕੋਈ ਵੀ ਐਨਓਸੀ ਨਹੀਂ ਦਿੱਤੀ ਗਈ, ਨਾ ਉੱਤੇ ਸਾਈਨ ਕਰਵਾਏ ਗਏ ਨੇ, ਲੇਕਿਨ ਟਾਵਰ ਲਗਾ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਆਗੂ ਆ, ਇਸ ਕਰਕੇ ਉਹਦੇ ਘਰੇ ਟਾਵਰ ਲਗਾ ਦਿੱਤਾ ਗਿਆ ਵਾ। ਉਹਨੇ ਟਾਵਰ ਲਗਾ ਲਿਆ, ਉੱਤੋਂ ਦੀ ਲੋਕਾਂ ਨੂੰ ਕਹਿੰਦਾ ਕਿ ਮੈਂ ਤਾਂ ਇੱਥੋਂ ਚੱਲਾ ਵਾਂ, ਲੇਕਿਨ ਤੁਸੀਂ ਇੱਥੇ ਰਹਿਣਾ ਵਾ। ਲੇਕਿਨ ਪਰਿਵਾਰ ਜਿਹੜੇ ਹੈਗੇ ਨੇ ਉਹਨਾਂ ਦੇ ਕਈ ਜਿਹੜੇ ਹਾਰਟ ਪੇਸ਼ੈਂਟ ਹੈ, ਕਈ ਸ਼ੂਗਰ ਪੇਸ਼ੈਂਟ ਹੈ, ਅੱਜ ਕੱਲ੍ਹ ਫੈਲੀ ਹੀ ਹੋਈਆਂ ਚੀਜ਼ਾਂ, ਲੇਕਿਨ ਟਾਵਰ ਲਗਾਇਆ ਗਿਆ ਵਾ। ਰਾਤੋਂ ਰਾਤ ਟਾਵਰ ਕਿਉਂ ਲਗਾ ਲਿੱਤਾ ਗਿਆ? ਅਗਰ ਟਾਵਰ ਲਗਾਉਣ ਦੇ ਡਾਕੂਮੈਂਟ ਉਹਨਾਂ ਕੋਲ ਪੂਰੇ ਸੀਗੇ ਤਾਂ ਦਿਨ ਦੀ ਰੋਸ਼ਨੀ 'ਚ ਲਗਾਉਂਦੇ ਤੇ ਮੁਹੱਲੇ ਵਾਲਿਆਂ ਨੂੰ ਇਤਰਾਜ਼ ਨਾ ਹੁੰਦਾ ਤਾਂ ਲਗਾਉਂਦੇ, ਲੇਕਿਨ ਟਾਵਰ ਲਗਾਤਾ। ਚਲੋ ਮੰਨਦੇ ਆ ਕਿ ਰੇਂਜ ਪ੍ਰੋਬਲਮ ਆਉਂਦੀ ਹੈ, ਲੇਕਿਨ ਮੁਹੱਲੇ ਵਾਲੇ ਸਹਿਮਤੀ ਤਾਂ ਹੋਣੀ ਚਾਹੀਦੀ ਹੈ। ਅਗਰ ਮੁਹੱਲੇ ਵਾਲੇ 'ਚ ਕਿਸੇ ਨੂੰ ਬਿਮਾਰੀ ਹੁੰਦੀ ਹੈ, ਕਿ ਇਹ ਬੰਦੇ ਮੁਹੱਲੇ ਵਾਲਿਆਂ ਦਾ ਸਾਥ ਦੇਣਗੇ? ਕਿ ਉਹ ਹਸਪਤਾਲਾਂ ਦੇ ਵਿੱਚ ਵੱਡੇ ਵੱਡੇ ਖਰਚਿਆਂ ਦਾ ਬਿੱਲ ਉਹ ਭੁਗਤਣਗੇ ਕਿ ਨਹੀਂ ਭੁਗਤਣਗੇ? ਦੂਜੀ ਪਾਰਟੀ ਨਾਲ ਗੱਲਬਾਤ ਕਰਦੇ ਆ। ਇੱਕ ਪ੍ਰੋਟੈਸਟ ਕਰ ਰਹੇ ਸੀ ਪਿਛਲੀ ਗਲੀ ਵਾਲੇ ਟਾਵਰ ਦਾ, ਕੀ ਮਾਮਲਾ ਕੀ ਹੈ?
ਕਿਹੜਾ ਜੀ?
ਟਾਵਰ ਜਿਹੜਾ ਲਗਾਇਆ ਹੋਏਗਾ ਤੁਸੀਂ, ਉਹ ਮਾਮਲਾ ਹੈ ਕੀ ਹੈ? ਪ੍ਰੋਟੈਸਟ ਕੀਤਾ ਜਾ ਰਿਹਾ ਸੀ ਮੁਹੱਲੇ ਵਾਲਿਆਂ ਵੱਲੋਂ, ਪੱਤਰਕਾਰ ਸੱਦੇ ਹੋਏ ਸੀ ਇਹਨਾਂ ਨੇ।
ਕੌਣ ਹੈ, ਕੌਣ ਹੈ? ਮੈਨੂੰ ਤਾਂ ਪਤਾ ਨਹੀਂ ਜੀ, ਮੇਰੇ ਤਾਂ ਕੋਈ ਧਿਆਨ ਚ ਨਹੀਂ ਇਦਾਂ ਦਾ।
ਨਹੀਂ, ਇਹ ਟਾਵਰ ਦੀ ਤੁਸੀਂ ਪਰਮਿਸ਼ਨ ਲਿੱਤੀ ਹੋਈ ਪਰਮਿੰਦਰ ਜੀ?
ਇਹ ਜਿਹੜੀ ਕੰਪਨੀ ਹੈ ਨਾ, ਉਹਨੇ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਕੇ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਜਿਹੜਾ ਵੀ ਡਿਪਾਰਟਮੈਂਟ ਪੈਂਦਾ, ਸਾਰੀਆਂ ਐਨਓਸੀਆਂ ਲੈ ਕੇ ਉਸ ਤੋਂ ਬਾਅਦ ਹੀ ਲਗਾਇਆ ਹੋਊਗਾ।
ਅੱਛਾ, ਐਨਓਸੀ ਸਾਰੀਆਂ ਹੈਗੀਆਂ?
ਉਸ ਤੋਂ ਬਿਨਾਂ ਹਾਂ, ਉਸ ਤੋਂ ਬਿਨਾਂ ਲਗਾ ਨਹੀਂ ਸਕਦੇ ਇਹ।
ਲੇਕਿਨ ਰਾਤੋਂ ਰਾਤ ਕਿਉਂ ਲਗਾਇਆ ਗਿਆ? ਮਹੱਲੇ ਵਾਲੇ ਕਹਿ ਰਹੇ ਸੀ ਦਿਨ ਦੀ ਰੋਸ਼ਨੀ 'ਚ ਲਗਾ ਸਕਦੇ ਸੀਗੇ।
ਨਹੀਂ, ਐਸਾ ਕੋਈ ਨਾ, ਉਹਨਾਂ ਦਾ ਆਪਣਾ ਪ੍ਰੋਸੈਸ ਆ ਵੀ ਕਦੋਂ ਲਗਾਉਂਦੇ, ਕਦੋਂ ਨਹੀਂ, ਇਦਾਂ ਦਾ ਕੁਝ ਨਹੀਂਗਾ। ਕਿਹਨੂੰ ਕੀ ਮੈਨੂੰ ਤੇ ਮੇਰੇ ਕੋਈ ਧਿਆਨ ਚ ਨਹੀਂ ਆਇਆ।
ਜੀ।
ਕਿਹਨੂੰ ਕਿਸੇ ਨੂੰ ਇਤਰਾਜ਼ ਆ?
ਇਹ ਸਾਰੇ ਮਹੱਲੇ ਨੂੰ ਇਤਰਾਜ਼ ਹੈ, ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਰੇ ਵੀ ਲਗਾਏ ਗਏ ਨੇ ਇੱਥੇ।
ਅੱਛਾ, ਕੋਈ ਗੱਲ ਨਹੀਂ, ਆਪਾਂ ਇਹਦਾ ਹੱਲ ਦੇਖ ਲੈਂਦੇ ਹਾਂ।
ਹਾਂਜੀ, ਕੀ
ਇਹਦਾ ਹੱਲ ਜੇ ਕਿਸੇ ਨੂੰ ਇਤਰਾਜ਼ ਹੈ ਨਾ, ਆਪਾਂ ਇਹਦਾ ਕੋਈ ਹੱਲ ਦੇਖ ਲੈਂਦੇ ਹਾਂ। ਜੇ ਇੱਥੋਂ ਕਿਤੇ ਕਿਤੇ ਹੋਰ ਸ਼ਿਫਟ ਹੁੰਦਾ ਹੋਊਗਾ ਨਾ, ਉਹ ਕਰਵਾ ਦਾਂਗੇ, ਕੋਈ ਮੈਟਰ ਨਹੀਂਗਾ।
ਲੇਕਿਨ ਇਹ 'ਚ ਲੇਕਿਨ ਪਰਮਿੰਦਰ ਜੀ, ਇਹਦੇ ਵਿੱਚ ਆ ਜਾਂਦਾ।
ਆਪਾਂ ਮਹੱਲੇ ਦੇ ਨਾਲ ਤੁਰਨਾ, ਆਪਾਂ ਮਹੱਲੇ ਤੋਂ ਬਾਹਰ ਥੋੜ੍ਹੀ ਆ।
ਨਹੀਂ ਨਹੀਂ ਪਰਮਿੰਦਰ ਜੀ, ਇਹਦੇ 'ਚ ਆਹ ਹੋ ਜਾਂਦਾ ਕਿ ਮਹੱਲਾ ਇੱਕ ਪਾਸੇ ਪਾਰਟੀ ਬਿਲਕੁਲ ਸਹੀ ਲੋਕਾਂ ਦਾ ਕੰਮ ਕਰ ਰਹੀ ਹੈ ਤੇ ਲੋਕ ਜਿਹੜੇ ਵਿਰੋਧ 'ਚ ਆ ਜਾਣਗੇ, ਐਮਪੀ ਦੇ ਇਲੈਕਸ਼ਨ ਨੂੰ ਨੁਕਸਾਨ ਵੀ ਪਹੁੰਚ ਸਕਦਾ ਹੈ।
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਆਪਾਂ ਮਹੱਲੇ ਦੇ ਨਾਲ ਆ। ਜੇ ਮਹੱਲੇ ਨੂੰ ਵਿਰੋਧ ਹੋਊਗਾ ਤਾਂ ਆਪਾਂ ਇਹਦਾ ਕੋਈ ਹੱਲ ਲੱਭਦੇ, ਕੋਈ ਗੱਲ ਹੀ ਨਹੀਂ ਇੱਦਾਂ ਦੀ।
ਇਹਨੂੰ ਰਿਮੂਵ ਕਰਾ ਦਿੱਤਾ ਜਾਊਗਾ ਸਰ?
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਆਪਾਂ ਮਹੱਲੇ ਦੇ ਨਾਲ ਆ, ਮਹੱਲੇ ਤੋਂ ਬਾਹਰ ਨਹੀਂ ਹੈਗੇ।
ਚਲੋ, ਬਹੁਤ ਬਹੁਤ ਸ਼ੁਕਰ, ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ, thank you.
Thank you sir, thank you.
ਇਹ ਸਾਡੇ ਨਾਲ ਦੂਜੀ ਪਾਰਟੀ ਪਰਮਿੰਦਰ ਸੀਗੇ ਜੋ ਆਮ ਆਦਮੀ ਪਾਰਟੀ ਦੇ ਲੀਡਰ ਨੇ, ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਮਹੱਲੇ ਵਾਲਿਆਂ ਦੇ ਨਾਲ ਆ, ਅਗਰ ਮਹੱਲੇ ਵਾਲਿਆਂ ਨੂੰ ਕੋਈ ਇਤਰਾਜ਼ ਹੈ ਤਾਂ ਇਹਨੂੰ ਰਿਮੂਵ ਵੀ ਕਰਾ ਦਿੱਤਾ ਜਾਊਗਾ। ਲੇਕਿਨ ਉਹਨਾਂ ਨੇ ਦੱਸਿਆ ਕਿ ਸਾਰੀ ਐਨਓਸੀਆਂ ਹੈਗੀਆਂ ਨੇ, ਲੇਕਿਨ ਇਹ ਸਾਰੀ ਐਨਓਸੀਆਂ ਹੈਗੀਆਂ ਤੇ ਉਸ ਤੋਂ ਬਾਅਦ ਰਾਤ ਦੇ ਹਨੇਰੇ 'ਚ ਕੰਮ ਕਿਉਂ ਕੀਤਾ ਗਿਆ? ਲੇਕਿਨ ਉਹਨਾਂ ਨੇ ਕਿਹਾ ਕਿ ਕੰਡੀਸ਼ਨ ਸੀਗੀ ਕੰਪਨੀ ਦੀ ਇਸ ਕਰਕੇ। ਲੇਕਿਨ ਉਹਨਾਂ ਨੇ ਕਿਹਾ ਕਿ ਮਹੱਲੇ ਵਾਲੇ ਨਾਲ ਟਾਵਰ ਜਿਹੜਾ ਰਿਮੂਵ ਕਰ ਦਿੱਤਾ ਜਾਊਗਾ, ਮਹੱਲੇ ਨਾਲ ਵਿਗਾੜੀ ਨਹੀਂ ਜਾ ਸਕਦੀ। ਇਸ ਕਰਕੇ ਦੇਖਦੇ ਹੁਣ ਟਾਵਰ ਕਦੋਂ ਰਿਮੂਵ ਹੁੰਦਾ।